Sidhu Moose Wala ਦੇ ਇਸ ਦੁਨੀਆ ਤੋਂ ਜਾਣ ਤੋਂ ਬਾਅਦ ਹਰ ਕੋਈ Sidhu Moose Wala ਨਾਲ ਜੁੜੀਆਂ ਗੱਲਾਂ ਜਾਣਨਾ ਚਾਹੁੰਦਾ ਹੈ ਤੇ ਇਹ ਗੱਲਾਂ Sidhu Moose Wala ਦੇ ਯਾਰਾਂ ਤੋਂ ਬਿਨਾਂ ਹੋਰ ਕਿਹੜਾ ਦੱਸ ਸਕਦਾ ਹੈ। ਹੁਣ Sidhu Moose Wala ਦੇ ਹੀ ਪਰਿਵਾਰਕ ਮੈਂਬਰ ਤੇ ਯਾਰ ਅਵਰੀਤ ਸਿੱਧੂ ਨੇ Sidhu Moose Wala ਦੇ ਪੁਰਾਣੇ ਘਰ ਦੀ ਇੱਕ ਯਾਦ ਇੱਕ ਪੋਡਕਾਸਟ ਦੌਰਾਨ ਸਾਂਝੀ ਕੀਤੀ ਹੈ, ਜੋ ਤੁਸੀਂ ਅੱਗੇ ਦੇਖ ਸਕਦੇ ਹੋ ਤੇ ਵੀਡੀਓ ਨੂੰ ਹੋਰਾਂ ਨਾਲ ਵੀ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਵੀ ਇਹ ਵੀਡੀਓ ਦੇਖ ਸਕਣ।
ਬਈ ਇੱਕ ਦਿਨ ਹੋਇਆ, ਇੱਕ ਦਿਨ ਕੀ ਹੋਇਆ, ਅਸੀਂ ਦੇਖ ਰਹੇ ਫਿਲਮ ਰਾਤ ਨੂੰ।
ਵੀ ਹੁਣ ਇੱਥੇ
ਉਹਦੀ ਆਦਤ ਹੁੰਦੀ ਨਾ ਬਾਈ, ਉਹ 1-2 ਵਜੇ ਸੌਣਾ ਹਨਾ, ਕਿਉਂਕਿ ਉਹਨੇ ਬੀਟਾਂ ਬੂਟਾਂ ਲਾ ਕੇ ਨਾਲ ਮੈਂ ਹੁਣ ਪਿਆ ਰਹਿੰਦਾ, ਉਹਨੇ ਗਾਣੇ ਮੰਨ ਲਓ ਅਸੀਂ ਦੋਨੇ ਹੀ ਹੁੰਦੇ ਆ ਨਾ ਅੰਦਰ ਵਾਲੇ ਘਰੇ, ਤੇ ਇੱਧਰ ਵਾਲੇ ਨਾਲ ਵਾਲੇ ਕਮਰੇ 'ਚ ਹੀ ਮਾਤਾ ਸੁੱਤੇ ਹੁੰਦੇ ਤੇ ਬਾਪੂ ਜੀ ਉਹਦੀ ਡਿਊਟੀ ਜਾਂਦੇ ਹੁੰਦੇ, ਉਹ ਫਾਇਰ ਬ੍ਰਿਗੇਡ 'ਚ ਜੌਬ ਕਰਦੇ ਸੀ ਬਾਈ ਹਨਾ, ਤੇ ਉੱਥੇ ਮਾਨਸਾ ਉਹ ਉੱਥੇ ਨਾਈਟ ਡਿਊਟੀ ਹੁੰਦੀ ਸੀ ਉਹਨਾਂ ਦੀ, ਉਹ ਉੱਥੇ ਜਾਂਦੇ, ਮਾਤਾ ਇੱਧਰ ਇਕੱਲੇ ਹੁੰਦੇ ਬਾਈ।
ਹੂੰ
ਕੀ ਹੋਇਆ ਬਾਈ, ਅਸੀਂ ਨਾ ਕਿਤੇ ਫਿਲਮ ਫੁਲਮ ਦੇਖਦੇ ਦੇਖਦੇ ਦੋਨੇ ਹੀ ਸੌਂ ਗਏ, ਦੋਨੇ ਸੌਂ ਗਏ ਬਾਈ। ਉਹ ਫਿਲਮ ਸੀਗੀ ਕਿਤੇ ਗੋਲੀਆਂ ਗੂਲੀਆਂ ਵਾਲੀ, ਉਹ ਚੱਲ ਰਹੀਆਂ ਸੀ ਮਾਰ ਧਾੜ ਫੁੱਲ ਮਾਹੌਲ, ਪਰ ਪੂਰਾ ਉਧਰ ਫਾਈਟ ਚੱਲ ਰਹੀ ਬਾਈ, ਇੱਧਰ ਨੀਂਦ ਆ ਗਈ ਬਾਈ।
ਹੂੰ
ਨੀਂਦ ਵੀ ਕੱਚੀ ਜੀ ਨਹੀਂ ਆਉਂਦੀ ਹੁੰਦੀ ਜਿਹੜੀ ਬਾਈ, ਵੀ ਅਜੇ ਆਈ ਹੋਈ ਹੈ ਬਸ ਬਾਈ।
ਹੂੰ
ਉਧਰ ਆਵਾਜ਼ ਫੁੱਲ ਸੀ ਉਧਰ ਬਾਈ, ਜਦੋਂ ਚੱਲੀਆਂ ਧੜ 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 ਧੜ, ਉਹਦੀ ਬਾਈ ਮੈਂ ਉੱਠਿਆ ਇੱਕੋ ਦਮ ਉਧਰੋਂ, ਮੈਂ ਬਾਈ ਨੂੰ ਮਹਾ ਬਾਈ ਉੱਠ, ਉਹ ਵੀ ਉੱਠ ਕੇ ਕਹਿੰਦਾ ਕੀ ਹੋ ਗਿਆ, ਕੀ ਹੋ ਗਿਆ? ਮੈਂ ਗੋਲੀ ਚੱਲੀ। ਉਹ ਜਦੋਂ ਦੇਖਿਆ ਬਾਈ, ਐ ਅੱਖਾਂ ਜਿਹੀਆਂ ਮਸਲ ਕੇ ਕਹਿੰਦਾ ਭੈਣ ਦੀ, ਉਹ ਕਹਿੰਦਾ ਯਾਰ ਇਹਨੂੰ ਬੰਦ ਕਰ, ਉਹ ਕਹਿੰਦਾ ਭੈਣ, ਮੈਂ ਕਿਹਾ ਬਾਈ ਤੈਂ ਹੀ ਲਾਇਆ। ਉਦੋਂ ਬਾਅਦ ਮਾਤਾ ਉੱਠ ਕੇ ਆ ਗਈ ਬਾਈ ਉਧਰੋਂ, ਮਾਤਾ ਕਹਿੰਦੀ ਆਹ ਕੀ ਹੋ ਗਿਆ, ਕੀ ਹੋਇਆ? ਕਹਿੰਦੀ ਇਹਨੂੰ ਬੰਦ ਕਰ ਲਿਆ ਕਰੋ ਫੂਕ ਨੇ ਰਾਤ ਨੂੰ, ਕਹਿੰਦੀ ਹੁਣ ਡਰਾਈ ਜਾਂਦੇ ਹੋ ਕਹਿੰਦੀ ਅੱਧੀ ਰਾਤ ਨੂੰ। ਕਈ ਵਾਰ ਹੋ ਜਾਂਦਾ ਸੀ ਬਾਈ, ਕਿਉਂਕਿ ਉਹ ਲਾਈਫ ਨਾ ਬਾਈ ਲੋਕਾਂ ਨੂੰ ਲੱਗਦਾ ਉਹ ਪਿਸਤੌਲ ਬਾਈ ਆ ਲੈ ਜਾਂਦਾ ਪਿਸਤੌਲ ਆਏ, ਪਿਸਤੌਲ ਦਾ ਤਾਂ ਬਾਈ ਉਹ 1 ਮਿੰਟ ਦਾ ਵਸਾਹ ਨਹੀਂ ਖਾਂਦਾ ਸੀ। ਪਿਸਤੌਲ ਤਾਂ ਉਹਨੇ ਨਾ ਜਦੋਂ ਵੀ ਕਿਤੇ ਘਰੋਂ ਨਿਕਲਣਾ, ਮੈਂ ਕਈ ਵਾਰ ਮੈਨੂੰ ਜਾਂ ਉਹਨੇ ਜਿਹੜਾ ਵੀ ਬੰਦੇ ਨੂੰ ਕਿਹਾ ਕੌਕ ਮਾਰ ਲੈ ਬਸ, ਵੀ ਇੱਕ ਚੈਂਬਰ 'ਚ ਚੜਾ ਕੇ ਰੱਖ, ਕੋਈ ਉਹ ਨਹੀਂ ਹੈਗਾ ਵੀ ਆਪਾਂ ਨੂੰ।
ਹੂੰ
ਮੈਂ ਕਈ ਵਾਰ ਕਹਿੰਦਾ ਮੌਕਾ ਥੋੜੀ ਦੇਣਾ ਅਗਲੇ ਨੇ ਵੀ ਐਂ ਕਰਨ ਦਾ, ਜਦੋਂ ਅਗਲਾ ਚਲਾਉਣਾ ਉਹ ਅਗਲੇ ਨੂੰ ਟਾਰਗੇਟ ਆਪਾਂ ਪਤਾ, ਆਪਾਂ ਨੂੰ ਥੋੜੀ ਪਤਾ ਵੀ ਕੌਣ ਆ ਰਿਹਾ।
ਹੂੰ ਹੂੰ
ਜਦੋਂ ਨੂੰ ਆਪਾਂ ਐਂ ਕਰਨਾ ਉਦੋਂ ਤਾਂ ਕਹਿੰਦਾ ਅਗਲੇ ਦਾ ਚੱਲ ਜਾਣਾ।
ਇਸ ਦੇ ਨਾਲ ਹੀ ਅਵਰੀਤ ਸਿੱਧੂ ਨੇ Sidhu Moose Wala case ਵਿੱਚ ਮਾਰੇ ਗਏ ਦੋ ਗੈਂਗਸਟਰਾਂ ਬਾਰੇ ਵੀ ਦੱਸਿਆ ਕਿ ਕਿਉਂ ਉਹਨਾਂ ਦਾ ਹੀ ਐਨਕਾਊਂਟਰ ਕੀਤਾ ਗਿਆ ਸੀ।
ਸਿੱਧੂ ਬਾਈ ਵਾਲੇ ਮਸਲੇ ਦੀ ਗੱਲ ਕਰਦੇ ਆਂ ਬਾਈ ਆਪਾਂ।
ਹੂੰ
ਉਹ ਦੋ ਮੁੰਡੇ ਸੀ ਜਿਨ੍ਹਾਂ ਦਾ ਐਨਕਾਊਂਟਰ ਹੋਇਆ ਹਨਾ ਜੀ। ਉਹ ਚਲੋ ਬਾਈ ਹੁਣ ਐਨਕਾਊਂਟਰ ਹੋਇਆ, ਉਹ ਬੰਦਿਆਂ ਦਾ ਬਾਈ ਕੀ ਮੁੱਦਾ ਕੀ ਪੇਸ਼ ਹੋਇਆ ਫੇਸਬੁੱਕ ਤੇ ਜੀ, ਉਹ ਪੰਜਾਬ ਦੇ ਮੁੰਡੇ ਸੀ ਤਾਂ ਕਰਕੇ ਉਹਨਾਂ ਦਾ ਐਨਕਾਊਂਟਰ ਕੀਤਾ ਗਿਆ, ਵੀ ਬਾਕੀ ਹੋਰ ਸਟੇਟਾਂ ਦੇ ਸੀ ਉਹ ਫੜ ਲਏ ਗਏ।
ਹੂੰ
ਬਈ ਸਰਕਮਸਟੈਂਸਿਸ ਇਹੋ ਜਿਹੇ ਬਣ ਜਾਂਦੇ ਨੇ ਪੁਲਿਸ ਦੇ, ਉਹ ਬੰਦੇ ਨੇ ਬਾਈ ਲਗਾਤਾਰ 12 ਬੰਦੇ ਮਾਰ ਚੁੱਕੇ ਸੀ ਉਹ, ਸਿੱਧੂ ਬਾਈ ਨੂੰ ਮਿਲਾ ਕੇ 12 ਬੰਦੇ ਬਈ।
ਹੂੰ ਹੂੰ ਹੂੰ
ਹੁਣ ਇੱਕ ਪਾਸੇ ਬੰਦੇ ਆਪ ਪੇਸ਼ ਹੋ ਗਏ, ਇੱਕ ਪਾਸੇ ਬੰਦੇ ਹਜੇ ਵੀ ਮੁਕਾਬਲਾ ਕਰ ਰਹੇ ਨੇ AK-47 ਨਾਲ ਪੁਲਿਸ ਨਾਲ, ਤੇ ਬਈ ਪੁਲਿਸ ਨੇ ਐਨਕਾਊਂਟਰ ਕਰਤਾ। ਉਹ ਹੁਣ ਆਪਣੇ ਲੋਕ ਕਹਿੰਦੇ ਨੇ ਵੀ ਉਹ ਮਾੜਾ ਹੋਇਆ ਜੀ, ਉਹ ਸਿੱਖ ਮੁੰਡੇ ਮਾਰਤੇ, ਐ ਨਹੀਂ ਹੋਇਆ। ਉਹ ਬਈ ਉਹ ਸਿੱਖ ਨਹੀਂ ਸੀ, ਉਹ ਸਿੱਖ ਕਿਵੇਂ ਹੋ ਗਏ ਬਈ?
ਹੂੰ ਸਹੀ ਗੱਲ।
ਸਿੱਖ ਕਦੋਂ ਤੋਂ ਕਿਸੇ ਉਹਦੇ ਵਾਂਗੂ ਉਹਨਾਂ ਨੂੰ ਜਿਹਦਾ ਕੋਈ ਦੋਸ਼ ਨਹੀਂ ਕਿਸੇ ਨੂੰ ਕਿਵੇਂ ਨਿਹੱਥੇ ਤੇ ਕਿਵੇਂ ਵਾਰ ਕਰਦੇ ਨੇ ਸਿੱਖ। ਮੈਂ ਤਾਂ ਬਈ ਕਦੇ ਵੀ ਜਿੰਨਾ ਆਪਾਂ ਨੇ ਇਤਿਹਾਸ ਸੁਣਿਆ ਜਾਂ ਨਾ ਆਪਾਂ ਨੂੰ ਪਤਾ ਵੀ ਆਪਾਂ ਉਹ ਚੀਜ਼ 'ਚ ਆਪਾਂ ਤਾਂ ਕਦੇ ਦੇਖਿਆ ਨਹੀਂ ਵੀ ਐ ਨਿਹੱਥੇ ਤੇ ਵਾਰ ਹੁੰਦਾ ਵੀ।
ਹੂੰ ਹੂੰ।